ਹਲਕਾ ਕੁੱਤਾ ਕੱਟ ਜਾਏ, ਜੇ ਹਲਕ ਨਾ ਕੁੱਦਿਆ ਹੋਵੇ, ਉਸ ਤੋਂ ਪਹਿਲੋਂ ਇੱਥੇ ਆਉਣਾ ਚਾਹੀਦਾ ਹੈ। ਇੱਕ ਜਿਹੜਾ ਦਿਮਾਗੀ ਮੈਂਟਲੀ ਹੋ ਜਾਣਾ, ਭਾਵੇਂ ਕਿਤਨਾ ਵੀ ਸੰਗਲਾਂ ਨਾਲ ਕਿਉਂ ਨਹੀਂ ਬੱਧਿਆ ਹੋਇਆ, ਇੱਕ ਜਿਹਨੂੰ ਹਜੀਰਾਂ ਹੋਣ, ਕੋਹੜ ਦਾ ਰੋਗ ਹੈ। ਉਸ ਵਕਤ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਦੋਨੋਂ ਜੋੜਾ ਸਾਹਿਬ ਬਖਸ਼ ਕੇ ਬੇਅੰਤ ਵਰ ਦੇਣਾ ਕੀਤੇ। ਤੁਸੀਂ ਹੁਣ ਆਪਣੀ ਨਗਰੀ ਵਿੱਚ ਜਾਓ, ਇਹ ਤੁਹਾਨੂੰ ਬਖਸ਼ਿਸ਼ਾਂ ਦੇ ਦਿੱਤੀਆਂ ਤੇ ਬਹੁਤ ਸਾਰੇ ਦੁਖੀ ਦੁਖੀ ਲੋਕ ਤੁਹਾਡੇ ਪਾਸ ਆਇਆ ਕਰਨਗੇ, ਉਹਨਾਂ ਦੇ ਤਨ ਦੇ ਨਾਲ ਛੁਹਾਇਓ, ਉਹ ਦੁੱਖਾਂ ਤੋਂ ਰਹਿਤ ਹੋ ਜਾਣਗੇ ਤੇ ਸੁੱਖਾਂ ਦੀ ਪ੍ਰਾਪਤੀ ਕਰ ਲੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਪਿੰਡ ਸੈਦੇ ਵਾਲਾ, ਜ਼ਿਲ੍ਹਾ Mansa. ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀ ਸਿੱਖ ਸੰਗਤਾਂ, ਮਾਈ ਭਾਈ, ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਗਿਆਨੀ ਜਰਨੈਲ ਸਿੰਘ ਜੀ, ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲ ਤੋਂ ਆਪ ਸੰਗਤਾਂ ਦੇ ਰੂਬਰੂ ਹੋ ਰਿਹਾ। ਆਪ ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸੰਖੇਪ ਜਿਹੀ ਜਾਣਕਾਰੀ ਦੇਣ ਵਾਸਤੇ ਕਿ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਕਿ ਇਹ ਪਵਿੱਤਰ ਸਥਾਨ ਹੈ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਦੂਸਰੇ ਪਾਤਸ਼ਾਹ ਦੇ ਘਰ ਦੇ ਵਿੱਚ ਸੇਵਾ ਕਰਕੇ 12 ਸਾਲ ਤੇ ਗੁਰਤਾ ਗੱਦੀ ਪ੍ਰਾਪਤ ਕੀਤੀ। ਤੇ ਜਦੋਂ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਤਾ ਗੱਦੀ ਦੀਆਂ ਬਖਸ਼ਿਸ਼ਾਂ ਦਿੱਤੀਆਂ, ਉਸ ਵਕਤ ਗੋਇੰਦਵਾਲ ਨਗਰੀ ਵਿਖੇ ਰਹਿਣ ਵਾਸਤੇ ਸਤਿਗੁਰਾਂ ਨੇ ਹੁਕਮ ਕੀਤਾ। ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਪਰਲੋਕ ਗਮਨ ਤੋਂ ਬਾਅਦ ਗੋਇੰਦਵਾਲ ਨਗਰੀ ਵਿਖੇ ਜਾ ਕੇ ਸੁਭਾਇਮਾਨ ਹੋਏ। ਗੁਰਤਾ ਗੱਦੀ ਤੇ ਸੁਭਾਇਮਾਨ ਹੋ ਕਰਕੇ ਅਨੇਕਾਂ ਹੀ ਗੁਰੂ ਕੀਆਂ ਸਿੱਖ ਸੰਗਤਾਂ ਦਾ ਉਧਾਰ ਕੀਤਾ। ਜਿੱਥੇ ਸਤਿਗੁਰਾਂ ਨੇ ਸੰਗਤਾਂ ਦਾ ਉਧਾਰ ਕੀਤਾ, ਉੱਥੇ ਪਹਿਲੇ ਪੰਗਤ ਪਾਛੇ ਸੰਗਤ ਦੀ ਪ੍ਰਥਾ ਚਲਾਣਾ ਕੀਤੀ, ਸਭ ਨੂੰ ਬਰਾਬਰਤਾ ਦਿੱਤੀ। ਨਾਲ ਹੀ ਸਤਿਗੁਰਾਂ ਨੇ ਬਾਉਲੀ ਸਾਹਿਬ ਦੀ ਰਚਨਾ ਕੀਤੀ ਅਤੇ ਸਾਡੀ 84 ਕੱਟਣਾ ਕੀਤੀ ਹੈ। ਜਿੱਥੇ ਇਹ ਬਖਸ਼ਿਸ਼ਾਂ ਕੀਤੀਆਂ, ਉੱਥੇ ਸਤਿਗੁਰਾਂ ਨੇ ਗੁਰਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ 22 ਪ੍ਰਚਾਰਕ ਸਥਾਪਿਤ ਕਰਨਾ ਕੀਤੇ। ਉਹਨਾਂ 22 ਪ੍ਰਚਾਰਕਾਂ ਵਿੱਚੋਂ ਇੱਕ ਪ੍ਰਚਾਰਕ ਹੋਏ ਬ੍ਰਹਮ ਗਿਆਨੀ ਬਾਬਾ ਸੱਚਨ ਸੱਚ ਜੀ, ਜਿਨ੍ਹਾਂ ਨੇ ਕਿ 12 ਸਾਲ ਗੋਇੰਦਵਾਲ ਦੀ ਨਗਰੀ ਵਿਖੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਘਰ ਦੇ ਵਿੱਚ ਲੰਗਰਾਂ ਦੀ ਸੇਵਾ ਕੀਤੀ ਹੈ। ਜਿੱਥੇ ਸਤਿਗੁਰਾਂ ਨੇ ਅੰਬਾਲਾ ਇਲਾਕਾ ਦਿੱਤਾ ਸੀ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਸਤੇ, ਉੱਥੇ ਨਾਲ ਨਾਲ ਬਾਬਾ ਸੱਚਨ ਸੱਚ ਜੀ ਜਿੱਥੇ ਪ੍ਰਚਾਰ ਕਰਕੇ ਆਉਂਦੇ, ਉੱਥੇ ਸਤਿਗੁਰਾਂ ਦੇ ਚਰਨਾਂ ਵਿੱਚ ਗੋਇੰਦਵਾਲ ਨਗਰੀ ਵਿਖੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ। ਤੇ ਇਹ ਸੇਵਾ 12 ਸਾਲ ਹੀ ਨਿਰੰਤਰ ਜਾਰੀ ਰਹੀ ਹੈ।
ਜੰਗਲ ਵਿੱਚੋਂ ਲੱਕੜਾਂ ਕੱਟ ਕੇ ਲਿਆਉਂਦੇ, ਲੰਗਰ ਪਕਵਾਉਂਦੇ, ਸਾਰੀਆਂ ਸੰਗਤਾਂ ਨੂੰ ਛਕਾਉਂਦੇ, ਬਰਤਨ ਸਾਫ਼ ਕਰਦੇ ਅਤੇ ਜੋ ਵੀ ਸਤਿਗੁਰਾਂ ਦੇ ਘਰ ਦਾ ਹੁਕਮ ਹੁੰਦਾ ਸੱਤ ਵਚਨ ਦੇ ਅਧਿਕਾਰੀ ਹੋ ਕੇ ਪ੍ਰਵਾਨ ਕਰਦੇ। ਜਿੱਥੇ ਹੁਣ ਸਤਿਗੁਰਾਂ ਦੇ ਘਰ ਦੀਆਂ ਇਹ ਬਖਸ਼ਿਸ਼ਾਂ ਲੈ ਰਹੇ ਸੀ, ਉੱਥੇ ਬਹੁਤ ਸਾਰੀਆਂ ਸੰਗਤਾਂ ਗੋਇੰਦਵਾਲ ਨਗਰੀ ਵਿਖੇ ਪਹੁੰਚ ਰਹੀਆਂ, ਜੋ ਕਿ ਸੰਗਤਾਂ ਨੇ ਬੇਨਤੀ ਕੀਤੀ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਸਾਨੂੰ ਵੀ ਇੱਥੇ ਵਸੇਬਾ ਕਰਵਾਇਆ ਜੇ, ਕਮਰੇ ਬਣਾ ਕੇ ਦਿੱਤੇ ਜਾਣ। ਤੇ ਸਤਿਗੁਰਾਂ ਨੇ ਆਪਣੇ ਭਤੀਜੇ ਬਾਬਾ ਸਾਵਣਮਲ ਜੀ ਨੂੰ ਪਹਾੜੀ ਇਲਾਕੇ ਵੱਲ ਭੇਜ ਕਰਕੇ ਤੇ ਇਹ ਲੱਕੜ ਦੀ ਸੇਵਾ ਕਰਵਾਈ। ਜਿੱਥੇ ਇਹ ਲੱਕੜ ਦੀ ਸੇਵਾ ਕਰਵਾਈ, ਉੱਥੇ ਸਤਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਇਹ ਹਰੀਪੁਰ ਦਾ ਰਾਜਾ ਹਰੀਸੈਨ ਸਤਿਗੁਰਾਂ ਦੇ ਦਰਸ਼ਨ ਦਾਰੇ ਕਰਨ ਵਾਸਤੇ ਆਇਆ, ਸਤਿਗੁਰਾਂ ਦੇ ਭਤੀਜਾ ਸਾਹਿਬ ਜੀ ਦੇ ਨਾਲ। ਜਿੱਥੇ ਹੁਣ ਇਹ ਦਰਸ਼ਨ ਦਾਰੇ ਕਰਨ ਵਾਸਤੇ ਆਇਆ, ਉੱਥੇ ਸਤਿਗੁਰਾਂ ਦੇ ਚਰਨਾਂ ਵਿੱਚੋਂ ਆਗਿਆ ਲਈ ਗਈ ਤੇ ਸਤਿਗੁਰਾਂ ਨੇ ਸਮਝਾਇਆ ਕਿ ਬਾਬਾ ਸਾਵਣਮਲ ਜੀ, ਗੁਰੂ ਦਰਬਾਰ ਦੀ ਉਹਨਾਂ ਨੂੰ ਮਰਜ਼ਾਦਾ ਸਮਝਾ ਦਿਓ ਤੇ ਉਸ ਮਰਜ਼ਾਦਾ ਅਨੁਸਾਰ ਆ ਕੇ ਦਰਸ਼ਨ ਦਾਰੇ ਕਰਕੇ ਤੇ ਆਨੰਦ ਪ੍ਰਾਪਤ ਕਰ ਸਕਦੇ ਆ। ਰਾਜੇ ਦੀਆਂ ਸੱਤ ਰਾਣੀਆਂ ਰਾਜੇ ਦੇ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਦਰਸ਼ਨ ਕਰਨ ਵਾਸਤੇ ਆਏ ਹੈ। ਪਹਿਲੋਂ ਲੰਗਰਾਂ ਦੇ ਵਿੱਚ ਪਹੁੰਚੇ ਹੈ, ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ, ਉਸ ਤੋਂ ਬਾਅਦ ਸਤਿਗੁਰਾਂ ਦੇ ਚਰਨਾਂ ਵਿੱਚ ਦਰਸ਼ਨ ਕਰਨ ਵਾਸਤੇ ਆਏ ਹੈ। ਵਾਰੀ-ਵਾਰੀ ਦਰਸ਼ਨ ਦਾਰੇ ਕਰਦੇ ਗਏ। ਜਦੋਂ ਸੱਤਵੀਂ ਰਾਣੀ ਦੀ ਵਾਰੀ ਆਈ ਤੇ ਸੱਜ ਵਿਆਹੀ ਸੀ, ਸ਼ਰਮਾ ਕਰਕੇ ਉਸਨੇ ਘੁੰਡ ਕੱਢ ਲਿਆ, ਪੱਲਾ ਕਰ ਲਿਆ, ਮਾਲਵੇ ਦੀ ਬੋਲੀ ਹੈ। ਜਦੋਂ ਹੁਣ ਇਸ ਰਾਣੀ ਨੇ ਘੁੰਡ ਕੱਢ ਲਿਆ ਤੇ ਸਤਿਗੁਰਾਂ ਨੇ ਸੁਭਾਵਿਕ ਹੀ ਬਚਨ ਛੱਡ ਦਿੱਤੇ ਕਿ ਬਾਬਾ ਸਾਵਣਮਲ ਜੀ, ਇਹ ਝੱਲੀ ਨੂੰ ਸੰਗਤ ਨਹੀਂ ਚੰਗੀ ਲੱਗੀ ਜਾਂ ਇਹਨੂੰ ਪਤਾ ਨਹੀਂ ਸੀ ਕੀ ਕਾਰਨ ਹੈ। ਜਦੋਂ ਸਤਿਗੁਰਾਂ ਨੇ ਇਹ ਸੁਭਾਵਿਕ ਬਚਨ ਛੱਡਿਆ, ਸਾਧ ਬਚਨ ਅਟਲਾਦਾ, ਇਹ ਤੀਰ ਨਿਸ਼ਾਨੇ ਤੇ ਪਏ। ਇਹ ਰਾਣੀ ਜਿਹੜੀ ਸੀ ਇਹ ਪਾਗਲ ਹੋ ਗਈ, ਚੀਕਾਂ ਮਾਰਦੀ ਹੋਈ, ਕੱਪੜੇ ਫਾੜਦੀ ਹੋਈ ਜੰਗਲਾਂ ਨੂੰ ਦੌੜ ਗਈ। ਰਾਜੇ ਨੇ ਬੜਾ ਸਾਰਾ ਲੱਭਿਆ ਗੁਰੂ ਪਿਆਰ ਵਾਲਿਓ, ਪਰ ਇਹ ਰਾਣੀ ਲੱਭੀ ਨਹੀਂ। 2-4 ਦਿਨ ਇੱਥੇ ਰਹਿ ਕਰਕੇ ਤੇ ਰਾਜਾ ਜਿਹੜਾ ਸੀ ਸਤਿਗੁਰਾਂ ਤੋਂ ਛੁੱਟੀ ਲੈ ਕੇ ਆਪਣੇ ਵਤਨ ਨੂੰ ਚਲਿਆ ਗਿਆ। ਜਿੱਥੇ ਹੁਣ ਰਾਜਾ ਆਪਣੇ ਵਤਨ ਨੂੰ ਚਲਿਆ ਗਿਆ, ਉੱਥੇ ਬਾਬਾ ਸੱਚਨ ਸਾਜੀ ਗੁਰੂ ਦਰਬਾਰ ਦੀ ਨਿਰੰਤਰ ਸੇਵਾ ਜਿਹੜੀ ਜਾਰੀ ਰੱਖਦੇ ਆ। ਹਰ ਰੋਜ਼ ਜੰਗਲਾਂ ਵਿੱਚੋਂ ਲੱਕੜਾਂ ਲੈਣ ਵਾਸਤੇ ਜਾਂਦੇ ਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਇੱਕ ਦਿਨ ਐਸਾ ਆਇਆ ਕਿ ਇਸ ਰਾਣੀ ਨੇ ਚੀਕਾਂ ਮਾਰਦੇ ਹੋਏ, ਛਾਲਾਂ ਮਾਰਦੇ ਹੋਏ ਬਾਬਾ ਜੀ ਵੱਲ ਆਉਣਾ ਕੀਤਾ, ਜਿੱਥੇ ਕਿ ਲੱਕੜਾਂ ਇਕੱਠੀਆਂ ਕਰ ਰਹੇ ਸੀ। ਆ ਕੇ ਇਹਨਾਂ ਨੂੰ ਚਿੰਬੜ ਗਈ। ਜੋ ਪਾਗਲਾਂ ਦੇ ਹਾਲਾਤ ਹੁੰਦੇ ਆ, ਬੜੇ ਨਹੁੰ ਵਧੇ ਹੋਏ ਸੀ, ਤਨ ਤੇ ਕੋਈ ਕੱਪੜਾ ਨਹੀਂ ਸੀ। ਬੜੀ ਮੁਸ਼ਕਲ ਦੇ ਨਾਲ ਬਾਬਾ ਸੱਚਨ ਸਾਜੀ ਨੇ ਆਪਣੇ ਆਪ ਨੂੰ ਛਡਾਇਆ। ਇੱਕ ਦੋ ਡੰਡੇ ਮਾਰ ਕੇ ਤੇ ਆਪਣੇ ਆਪ ਨੂੰ ਛਡਾ ਕਰਕੇ ਤੇ ਬੜੀ ਥੋੜੀਆਂ ਲੱਕੜਾਂ ਲੈ ਕੇ ਤੇ ਆਏ ਹੈ। ਜਦੋਂ ਬਾਬਾ ਸੱਚਨ ਸਾਜੀ ਬਹੁਤ ਲੇਟ ਆਏ ਤੇ ਦੂਸਰਾ ਇਸ ਰਾਣੀ ਨੇ ਨਿਉਂਦਰਾ ਮਾਰ-ਮਾਰ ਕੇ ਸਰੀਰ ਵਿੱਚੋਂ ਖੂਨ ਕੱਢ ਦਿੱਤਾ ਸੀ। ਸਿੱਖਾਂ ਨੇ ਦੇਖ ਕਰਕੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਕਹਿਣ ਲੱਗੇ, ਸਤਿਗੁਰੂ ਜੀ, ਬਾਬਾ ਸੱਚਨ ਸਾਜੀ ਜਾਪਦੇ ਅੱਜ ਕਿਸੇ ਨਾਲ ਝਗੜਾ ਕਰਕੇ ਆਏ ਹੈ ਕਿ ਉਹਨਾਂ ਦੇ ਸਰੀਰ ਵਿੱਚੋਂ ਖੂਨ ਸਿੰਮਦਾ ਤੇ ਕੱਪੜੇ ਵੀ ਫਟੇ ਹੋਏ ਹੈ। ਸਤਿਗੁਰਾਂ ਦੇ ਚਰਨਾਂ ਵਿੱਚ ਬੁਲਾਇਆ ਗਿਆ। ਜਦੋਂ ਹੁਣ ਗਏ ਹੈ ਬਾਬਾ ਸੱਚਨ ਸਾਜੀ ਤੇ ਸਤਿਗੁਰਾਂ ਨੇ ਪੁੱਛਿਆ ਤੇ ਬਾਬਾ ਸੱਚਨ ਸਾਧ ਜੀ ਕਹਿਣ ਲੱਗੇ, ਸਤਿਗੁਰੂ ਤੁਸੀਂ ਜਾਨੀ ਜਾਣ ਜੇ, ਪਰ ਜਿੱਧਰੋਂ ਮੈਂ ਲੱਕੜਾਂ ਲੈਣ ਵਾਸਤੇ ਜਾਂਦਾ ਉੱਧਰ ਪਤਾ ਨਹੀਂ ਕੀ ਭਿਆਨਕ ਬਲਾ ਹੈ, ਡੈਣ ਹੈ, ਜਿਹਨੇ ਕਿ ਅੱਜ ਮੈਨੂੰ ਪਕੜਨਾ ਕੀਤਾ ਤੇ ਜੰਗਲ ਦੇ ਵਿੱਚ ਕੋਈ ਬੰਦਾ ਛਡਾਉਣ ਵਾਲਾ ਵੀ ਨਹੀਂ ਸੀ। ਬੜੀ ਮੁਸ਼ਕਲ ਦੇ ਨਾਲ ਮੈਂ ਆਪਣੇ ਆਪ ਨੂੰ ਉਹ ਤੋਂ ਛਡਾਣਾ ਕੀਤਾ, ਉਸ ਨੇ ਮੇਰੇ ਇਹ ਹਾਲਾਤ ਕਰਨਾ ਕੀਤੇ ਹੈ। ਇਸੇ ਵਾਸਤੇ ਅੱਜ ਸੇਵਾ ਵੀ ਥੋੜ੍ਹੀ ਹੋਈ ਹੈ ਤੇ ਸਮਾਂ ਵੱਧ ਲੱਗ ਗਿਆ, ਤੇ ਕੱਲ੍ਹ ਨੂੰ ਮੈਂ ਉਸ ਪਾਸੇ ਵੱਲ ਨਹੀਂ ਜਾਵਾਂਗਾ, ਕੱਲ੍ਹ ਹੋਰ ਪਾਸੇ ਤੋਂ ਸੇਵਾ ਕਰਵਾ ਕੇ ਲਿਆਵਾਂਗਾ। ਜਦੋਂ ਹੁਣ ਬਾਬਾ ਸੱਚਨ ਸਾਧ ਜੀ ਨੇ ਇਹ ਬਚਨ ਕਹੇ ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਮੁਸਕਰਾ ਪਏ ਤੇ ਕਹਿਣ ਲੱਗੇ, ਬਾਬਾ ਸੱਚਨ ਸਾਧ ਜੀ ਨਹੀਂ, ਉਹ ਕੋਈ ਡੈਣ ਨਹੀਂ, ਕੋਈ ਬਲਾ ਨਹੀਂ, ਕੋਈ ਹੋਰ ਦੈਂਤ ਵਗੈਰਾ ਨਹੀਂ, ਉਹ ਤੇ ਉਸ ਰਾਜੇ ਦੀ ਰਾਣੀ ਹੈ ਜਿਹਨੇ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੀ ਹੁਕਮ ਅਦੂਲੀ ਕੀਤੀ ਹੈ ਕਿ ਉਹਦਾ ਹੁਣ ਸਮਾਂ ਆ ਗਿਆ, ਜਿਹੜਾ ਉਹਨੇ ਦੁੱਖ ਭੋਗਣਾ ਸੀ ਉਹ ਭੋਗ ਲਿਆ, ਤੁਸੀਂ ਕੱਲ੍ਹ ਨੂੰ ਉਸ ਪਾਸੇ ਵੱਲ ਹੀ ਜਾਣਾ, ਪਰ ਜਦੋਂ ਜਾਣਾ ਸਾਨੂੰ ਮਿਲ ਕਰਕੇ ਜਾਣਾ। ਅਗਲੀ ਸਵੇਰ ਜਦੋਂ ਬਾਬਾ ਸੱਚਨ ਸਾਧ ਜੀ ਜਾਂਦੇ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹੈ, ਉਸ ਵਕਤ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੇ ਚਰਨਾਂ ਦੇ ਜੋੜਾ ਸਾਹਿਬ ਦਿੰਦੇ ਹੈ। ਕਹਿੰਦੇ ਕਿ ਬਾਬਾ ਸੱਚਨ ਸਾਧ ਜੀ ਜਦੋਂ ਉਹ ਆਏਗੀ ਤੁਹਾਡੇ ਵੱਲ ਝੱਲ ਖਿਲਾਰਦੀ ਹੋਈ, ਉਹਦੇ ਤਨ ਨਾਲ ਛੁਆ ਦਿਓ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਰਹਿਮਤਾਂ ਵਰਤ ਜਾਣਗੀਆਂ। ਇਸੇ ਤਰ੍ਹਾਂ ਹੀ ਹੋਇਆ, ਬਾਬਾ ਸੱਚਨ ਸਾਧ ਜੀ ਚਾਦਰੇ ਵਿੱਚ ਵਲੇਟ ਕਰਕੇ ਲੈ ਗਏ ਹੈ, ਜਾ ਕਰਕੇ ਇੱਕ ਦਰਖਤ ਦੇ ਉੱਪਰ ਰੱਖ ਕਰਕੇ ਤੇ ਸੇਵਾ ਸ਼ੁਰੂ ਕੀਤੀ। ਜਦੋਂ ਸੇਵਾ ਸ਼ੁਰੂ ਕੀਤੀ ਤੇ ਇਤਨੇ ਨੂੰ ਕੱਲ੍ਹ ਦੀ ਤਰ੍ਹਾਂ ਫੇਰ ਇਹ ਛਾਲਾਂ ਮਾਰਦੀ ਹੋਈ ਜਦੋਂ ਆਈ ਤੇ ਬਾਬਾ ਸੱਚਨ ਸਾਧ ਜੀ ਨੇ ਫਟਾਫਟ ਜੋੜਾ ਸਾਹਿਬ ਆਪਣੇ ਹੱਥਾਂ ਵਿੱਚ ਲੈ ਕਰਕੇ ਇਸ ਰਾਣੀ ਦੇ ਤਨ ਦੇ ਨਾਲ ਛੁਹਾਣਾ ਕੀਤਾ ਤੇ ਇਹ ਪਿੱਛਾ ਕਰਕੇ ਬੈਠ ਗਈ, ਇਹਨੂੰ ਸ਼ੁੱਧ ਬੁੱਧ ਆ ਗਈ, ਕਿਉਂਕਿ ਤਨ ਤੇ ਕੋਈ ਕੱਪੜਾ ਨਹੀਂ ਸੀ। ਜਦੋਂ ਹੁਣ ਇਹਦੀ ਮੱਤ ਬੁੱਧੀ ਟਿਕਾਣੇ ਆ ਗਈ, ਇਹਨੂੰ ਸੋਝੀ ਹੋ ਗਈ ਕਿ ਮੈਂ ਤੇ ਨਗਨ ਫਿਰਦੀ ਆ, ਪਿੱਛਾ ਕਰਕੇ ਬੈਠ ਗਈ। ਬਾਬਾ ਸੱਚਨ ਸਾਧ ਜੀ ਨੇ ਜੋ ਮੋਢੇ ਉੱਤੇ ਚਾਦਰ ਰੱਖੀ ਹੋਈ ਸੀ ਉਹ ਦੇਣਾ ਕੀਤੀ ਤੇ ਇਸਨੇ ਤਨ ਢੱਕ ਲਿਆ। ਜਿੱਥੇ ਹੁਣ ਇਹਨੇ ਤਨ ਢੱਕਣਾ ਕੀਤਾ, ਜਦੋਂ ਬਾਬਾ ਸੱਚਨ ਸਾਧ ਜੀ ਲੱਕੜਾਂ ਚੁੱਕ ਕੇ ਤੇ ਚੱਲਣ ਲੱਗੇ ਨਾ, ਉਸ ਵਕਤ ਇਸ ਰਾਣੀ ਨੇ ਬਾਬਾ ਜੀ ਦੇ ਪਾਸ ਬੇਨਤੀ ਕੀਤੀ, ਕਹਿਣ ਲੱਗੀ, ਗੁਰੂ ਕੇ ਸਿੱਖਾ, ਜਿੱਥੇ ਮੇਰੇ ਉੱਤੇ ਇਤਨਾ ਵੱਡਾ ਪਰਉਪਕਾਰ ਕੀਤਾ ਈ ਕਿ ਮੈਨੂੰ ਠੀਕ ਕੀਤਾ, ਉੱਥੇ ਪਰਉਪਕਾਰ ਹੋਰ ਕਰੋ ਕਿ ਮੈਨੂੰ ਆਪਣੇ ਸਤਿਗੁਰਾਂ ਦੇ ਚਰਨਾਂ ਵਿੱਚ ਲੈ ਚੱਲੋ ਤਾਂ ਕਿ ਮੈਂ ਆਪਣੀ ਭੁੱਲ ਜਾ ਕਰਕੇ ਬਖਸ਼ਾ ਲਵਾਂ, ਕਿਉਂਕਿ ਭੁੱਲ ਕਰਕੇ ਇਤਨਾ ਵੱਡਾ ਮੈਂ ਦੁੱਖ ਪਾਣਾ ਕੀਤਾ ਹੈ ਕਿ ਕਿੱਥੇ ਮੈਂ ਰਾਜੇ ਦੀ ਰਾਣੀ ਮਹਿਲਾਂ ਵਿੱਚ ਰਹਿਣ ਵਾਲੀ ਤੇ ਕਿੱਥੇ ਇਤਨਾ ਵੱਡਾ ਇੱਕ ਭੁੱਲ ਕਰਕੇ ਦੁੱਖ ਭੋਗਣਾ ਕੀਤਾ ਹੈ। ਮੈਂ ਸਤਿਗੁਰਾਂ ਤੋਂ ਆਪਣੀ ਭੁੱਲ ਬਖਸ਼ਾ ਲਵਾਂ ਤਾਂ ਕਿ ਅੱਗੇ ਪਰਲੋਕ ਵਿੱਚ ਮੈਨੂੰ ਦੁੱਖ ਨਾ ਸਹਿਣਾ ਪਵੇ। ਇਹ ਰਾਣੀ ਜਿਹੜੀ ਹੈ ਇਤਿਹਾਸ ਮੁਤਾਬਕ ਮੱਲੋ ਮੱਲੀ ਥੋੜੀਆਂ ਲੱਕੜਾਂ ਚੁੱਕ ਕੇ ਤੇ ਬਾਬਾ ਸੱਚਨ ਸਾਧ ਜੀ ਦੇ ਪਿੱਛੇ ਪਿੱਛੇ ਸਤਿਗੁਰਾਂ ਦੇ ਦਰਬਾਰ ਵੱਲੇ ਆਈ।
ਜਦੋਂ ਇਹ ਲਾਗੇ ਆਏ ਤੇ ਸਤਿਗੁਰੂ ਜੀ ਮਹਾਰਾਜ ਜਾਨੀ ਜਾਨ ਪਾਤਸ਼ਾਹ ਨੇ ਆਪ ਹੀ ਕੌਤਕ ਵਰਤਾਣਾ ਕੀਤਾ ਸੀ। ਸਿੰਘਾਸਨ ਤੋਂ ਉੱਠ ਕੇ ਤੇ ਅੱਗੋਂ ਦੀ ਹੋਏ ਤੇ ਕਹਿਣ ਲੱਗੇ, ਵਾਹ ਬਾਬਾ ਸੱਚਨ ਸਾਜੀ, ਬੜੀ ਜੋੜੀ ਸੋਹਣੀ ਫੱਬੀ ਹੈ, ਬੜੀ ਕਿਰਪਾ ਹੋਈ ਹੈ। ਤੇ ਬਾਬਾ ਸੱਚਨ ਸਾਜੀ ਲੰਗਰਾਂ ਵਿੱਚ ਬਾਲਣ ਸੁੱਟ ਕੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਆ, ਕਹਿੰਦੇ, ਸਤਿਗੁਰੂ ਮੈਂ ਤੇ ਸ਼ਾਦੀਸ਼ੁਦਾ, ਮੇਰੇ ਬੱਚੇ ਨੇ, ਤੇ ਜੇ ਮੈਂ ਇਸ ਨੂੰ ਘਰ ਲੈ ਗਿਆ ਤੇ ਪਹਿਲਾਂ ਵਾਲੀ ਸਿੱਖਣੀ ਕਹੇਗੀ ਕਿ ਗਿਆ ਤੇ ਤੂੰ ਸੇਵਾ ਕਰਨ ਸੀ, ਇਹ ਕਿਹੜੀ ਬਲਾ ਮਗਰ ਲਾ ਲਿਆ, ਕਲੇਸ਼ ਹੋਵੇਗਾ। ਸਤਿਗੁਰੂ ਜੀ ਮਹਾਰਾਜ ਕਹਿਣ ਲੱਗੇ, ਬਾਬਾ ਸੱਚਨ ਸਾਜੀ, ਇਹ ਗੁਰੂ ਦਰਬਾਰ ਦਾ ਹੁਕਮ ਹੈ, ਹੁਕਮ ਮੰਨੀਐ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਇਹ ਗੁਰੂ ਦਰਬਾਰ ਦਾ ਹੁਕਮ ਹੈ, ਤੁਹਾਨੂੰ ਪ੍ਰਵਾਨ ਕਰਨਾ ਪਵੇਗਾ, ਪਰ ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਪਵੇਗਾ। ਉਸ ਵਕਤ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਦੋਨੋਂ ਜੋੜਾ ਸਾਹਿਬ ਬਖਸ਼ ਕੇ ਬੇਅੰਤ ਵਰ ਦੇਣਾ ਕੀਤੇ। ਇੱਕ ਜਿਹਨੂੰ ਹਜੀਰਾ ਹੋਣ, ਕੋਹੜ ਦਾ ਰੋਗ ਹੈ, ਹਲਕਾ ਕੁੱਤਾ ਕੱਟ ਜਾਏ, ਜੇ ਹਲਕ ਨਾ ਕੁੱਦਿਆ ਹੋਵੇ ਉਸ ਤੋਂ ਪਹਿਲੋਂ ਇੱਥੇ ਆਉਣਾ ਚਾਹੀਦਾ। ਇੱਕ ਜਿਹੜਾ ਦਿਮਾਗੀ ਮੈਂਟਲੀ ਹੋ ਜਾਣਾ, ਭਾਵੇਂ ਕਿਤਨਾ ਵੀ ਸੰਗਲਾਂ ਨਾਲ ਕਿਉਂ ਨਹੀਂ ਬੱਧਿਆ ਹੋਇਆ। ਸਤਿਗੁਰੂ ਜੀ ਮਹਾਰਾਜ ਦੇ ਇਹ ਬਚਨ ਨੇ ਕਿ ਜਿਹੜੇ ਸ਼ਰਧਾ ਧਾਰ ਕਰਕੇ ਆਉਣਗੇ ਉਹਨਾਂ ਦੇ ਦੁੱਖ ਦੂਰ ਹੋਣਗੇ। ਜਿੱਥੇ ਸਤਿਗੁਰਾਂ ਨੇ ਇਹ ਬਖਸ਼ਿਸ਼ ਦਿੱਤੀ, ਉੱਥੇ ਸਤਿਗੁਰਾਂ ਨੇ ਕਿਹਾ ਕਿ ਬਾਬਾ ਸੱਚਨ ਸਾਜੀ, ਤੁਹਾਡੀ ਘਾਲ ਕਮਾਈ ਥਾਂ ਪਈ ਹੈ, ਤੁਹਾਡੀ ਸੇਵਾ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੇ ਵਿੱਚ ਮਨਜ਼ੂਰ ਹੋ ਗਈ, ਤੁਸੀਂ ਹੁਣ ਆਪਣੀ ਨਗਰੀ ਵਿੱਚ ਜਾਓ। ਇਹ ਤੁਹਾਨੂੰ ਬਖਸ਼ਿਸ਼ਾਂ ਦੇ ਦਿੱਤੀਆਂ ਤੇ ਬਹੁਤ ਸਾਰੇ ਦੁਖੀ ਦੁਖੀ ਲੋਕ ਤੁਹਾਡੇ ਪਾਸ ਆਇਆ ਕਰਨਗੇ, ਉਹਨਾਂ ਦੇ ਤਨ ਦੇ ਨਾਲ ਛੁਆਇਓ, ਉਹ ਦੁੱਖਾਂ ਤੋਂ ਰਹਿਤ ਹੋ ਜਾਣਗੇ ਤੇ ਸੁੱਖਾਂ ਦੀ ਪ੍ਰਾਪਤੀ ਕਰ ਲੈਣਗੇ। ਇੱਕ ਤੁਸਾਂ ਨੇ ਧਰਮਸ਼ਾਲ ਬਣਵਾਉਣੀ ਹੈ, ਸੁਬਾਹ ਤੇ ਸ਼ਾਮ ਸਤਨਾਮ ਦਾ ਕੀਰਤਨ ਕਰਨਾ ਹੈ ਤੇ ਆਈਆਂ ਹੋਈਆਂ ਸੰਗਤਾਂ ਦੀ ਲੰਗਰਾਂ ਦੀ ਸੇਵਾ ਕਰਨੀ ਹੈ ਤੇ ਆਪਣੇ ਪਰਿਵਾਰ ਦਾ ਵੀ ਜੀਵਨ ਨਿਰਵਾਹ ਕਰਨਾ ਹੈ। ਇਸ ਤਰ੍ਹਾਂ ਸਤਿਗੁਰਾਂ ਨੇ ਬਖਸ਼ਿਸ਼ਾਂ ਦੇ ਕੇ ਬਾਬਾ ਸੱਚਨ ਸਾਜੀ ਨੂੰ ਘਰ ਵੱਲ ਤੋਰਨਾ ਕੀਤਾ। ਤੇ ਬਾਬਾ ਸੱਚਨ ਸਾਜੀ ਜੋ ਕਿ ਪਾਕਿਸਤਾਨ ਦੇ ਵਿੱਚ ਰਹਿੰਦੇ ਸੀ, ਨਗਰੀ ਦੇ ਵਿੱਚ ਰਹਿੰਦੇ ਸੀ, ਧੁੰਨੀ ਮੱਲਾਂ ਦੇ 12 ਪਿੰਡ ਸੀ ਇਹ ਧੋਥੜਾਂ ਦੇ। ਤੇ 1947 ਦੇ ਬਟਵਾਰੇ ਤੋਂ ਬਾਅਦ ਸਾਡੇ ਵਡੇਰੇ ਫਿਰ ਉਧਰੋਂ ਉੱਜੜ ਕਰਕੇ ਗੁਰੂ ਪਿਆਰ ਵਾਲਿਓ ਇਸ ਪਾਸੇ ਵੱਲ ਆਏ। ਚਲਦੇ ਚਲਦੇ ਇਸ ਨਗਰੀ ਦੇ ਵਿੱਚ ਆ ਕੇ ਸਾਨੂੰ ਸਰਕਾਰ ਵੱਲੋਂ ਜ਼ਮੀਨਾਂ ਅਲਾਟਮੈਂਟ ਹੋਈਆਂ ਤੇ ਅਸੀਂ ਪੱਕੀ ਤੌਰ ਤੇ ਬੈਠ ਗਏ। ਆਪ ਗੁਰੂ ਕੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਸੁੰਦਰ ਇਮਾਰਤ ਪਹਿਲੋਂ ਬਣੀ ਹੋਈ ਸੀ ਦਰਬਾਰ ਸਾਹਿਬ ਦੀ, ਪਰ ਉਹ ਸੰਗਤਾਂ ਅੱਗੇ ਛੋਟੀ ਪੈ ਗਈ। ਇਸ ਵਾਸਤੇ ਉਸ ਇਮਾਰਤ ਨੂੰ ਵਧਾ ਕੇ ਹੁਣ ਨਵਾਂ ਗੁਰਦੁਆਰਾ ਸਾਹਿਬ ਬਣ ਰਿਹਾ, ਦੀਵਾਨ ਹਾਲ ਬਣਿਆ, ਲੰਗਰ ਸਥਾਨ ਬਣਿਆ, ਦਰਸ਼ਨੀ ਡਿਉਢੀ ਬਣੀ ਹੈ, ਸੰਗਤਾਂ ਦੇ ਰਹਿਣ ਵਾਸਤੇ ਵਸੇਬੇ ਵਾਸਤੇ 200-250 ਕਮਰਾ ਬਣਿਆ ਹੋਇਆ ਹੈ ਅਤੇ ਸਰੋਵਰ ਸਾਹਿਬ ਬਣਿਆ। ਹਰ ਮੱਸਿਆ ਇੱਥੇ ਭਰਦੀ ਹੈ ਤੇ ਸਾਰੇ ਸਤਿਗੁਰਾਂ ਦੇ ਅਸੀਂ ਪਵਿੱਤਰ ਦਿਹਾੜੇ ਮਨਾਉਣਾ ਕਰਦੇ ਹਾਂ। ਸਾਲ ਮਗਰੋਂ ਅਸੀਂ ਆਪਣੇ ਵੱਡੇ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ ਦੀ ਬਰਸੀ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ, ਜੋ ਕਿ ਅੱਸੂ ਵਦੀ 7ਵੀਂ, 8ਵੀਂ, 9ਵੀਂ ਨੂੰ ਜੋੜ ਮੇਲਾ ਮਨਾਇਆ ਜਾਂਦਾ ਹੈ। ਤੇ ਬੜੇ ਦੂਰ ਦਰਾਡੇ ਤੋਂ ਗੁਰੂ ਕੀਆਂ ਸਿੱਖ ਸੰਗਤਾਂ ਗੁਰੂ ਚਰਨਾਂ ਵਿੱਚ ਪਹੁੰਚ ਕਰਕੇ ਸਤਿਗੁਰੂ ਜੀ ਮਹਾਰਾਜ ਦੇ ਦਰਸ਼ਨਦਾਰੇ ਕਰਕੇ ਅਤੇ ਸਤਿਗੁਰਾਂ ਦੇ ਜੋੜਾ ਸਾਹਿਬ ਨੂੰ ਆਪਣੇ ਤਨ ਨਾਲ ਛੁਆ ਕੇ ਦੁੱਖਾਂ ਤੋਂ ਰਹਿਤ ਹੁੰਦੀ ਹੈ ਤੇ ਸੁੱਖਾਂ ਦੀ ਪ੍ਰਾਪਤੀ ਕਰਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।